ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਜੀ ਦਿਨ ਐਤਵਾਰ, ਬੱਚਿਆਂ ਨੂੰ ਹੈਗੀ ਛੁੱਟੀ ਤੇ ਅੱਜ ਹੁਣ ਆਪਾਂ ਧੋ ਰਹੇ ਹਾਂ ਜੀ ਕੱਪੜੇ। ਪਹਿਲਾਂ ਤਾਂ ਲਾਈਟ ਹੈ ਨਹੀਂ ਸੀ ਤੇ ਲਾਈਟ ਜਿਹੜੀ ਹੈ ਹੁਣ ਆਈ ਸੀ ਤੇ ਹੁਣ ਮੈਂ ਮਸ਼ੀਨ 'ਚ ਪਾਏ ਹੋਏ ਨੇ ਕੱਪੜੇ, ਧੋ ਲਈਏ ਕੱਪੜੇ। ਅੱਜ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ। ਕਣਕ ਵੀ ਧੋਤੀ ਸੀ, ਕਣਕ ਵੀ ਖਿੱਲਰੀ ਹੋਈ ਹੈ ਸਾਰੀ। ਹੁਣ ਇੱਥੇ ਵਿਹੜਾ ਧੋਣ ਡਏ ਆ, ਨਾਲ ਵਿਹੜਾ ਧੋਤਾ ਜਾ ਰਿਹਾ ਤੇ ਨਾਲ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਨੇ। ਫਿਰ ਆਪਾਂ ਦੇਖਦੇ ਹਾਂ, ਅੱਜ ਬੱਚਿਆਂ ਨੂੰ ਛੁੱਟੀ ਹੈ ਤੇ ਅੱਜ ਆਪਾਂ ਕਿੱਧਰ ਜਾ ਰਹੇ ਹਾਂ। ਜ਼ਰੂਰੀ ਕੰਮ ਆ, ਦੋ ਤਿੰਨ ਜ਼ਰੂਰੀ ਕੰਮ ਹੈਗੇ ਆ, ਪਤਾ ਨਹੀਂ ਹੁਣ ਕਿਸ ਤਰਫ ਜਾਂਦੇ ਆਪਾਂ, ਤੇ ਜੇ ਗਏ ਤੁਹਾਡੇ ਨਾਲ ਉਹ ਵੀ ਵਲੌਗ ਸਾਂਝਾ ਕਰਾਂਗੇ ਜੀ। ਆਪਾਂ ਹੁਣ ਚੱਲੇ ਆਂ ਜੀ ਸ਼ਹਿਰ, ਵੱਜ ਗਏ ਨੇ ਜੀ 2। ਖੂਹ ਦਾ ਕੰਮ ਨਿਬੇੜ ਕੇ ਤੇ ਹੁਣ ਚੱਲੇ ਆਂ ਸ਼ਹਿਰ। ਕਣਕ ਧੋਤੀ ਸੀਗੀ ਤੇ ਕਣਕ ਆਪਾਂ ਪਾਈ ਹੋਈ ਏ ਮੰਜਿਆਂ ਤੇ। ਅੱਜ ਧੁੱਪ ਬਹੁਤ ਕੜਾਕੇ ਦੀ ਲੱਗੀ ਹੋਈ ਧੁੱਪ। ਕੱਪੜੇ ਵੀ ਧੋਤੇ ਸੀਗੇ, ਹੁਣ ਤਾਂ ਬਸ ਸੁੱਕਣ ਵਾਲੇ ਹੀ ਹੋਣੇ ਆ। ਇੱਧਰ ਛਾਂ ਆ ਗਈ ਸੀ ਇਹਨਾਂ ਨੂੰ, ਇਹ ਧੁੱਪ ਵਾਲੇ ਪਾਸੇ ਕਰ ਦਈਏ। ਇੱਕ ਮੰਜਾ ਖਿੱਚਣਾ ਪੈਣਾ ਉੱਧਰ, ਕਿਉਂਕਿ ਗੱਡੀ ਨਹੀਂ ਨਿਕਲਣੀ। ਇੱਕ ਮੰਜਾ ਇੱਧਰ ਕਰ ਦੇ ਤੇ ਇੱਕ ਇੱਧਰ ਖਿੱਚ ਲੈ, ਇੱਕ ਇੱਧਰ ਲੈ ਜਾ ਖਿੱਚ ਕੇ ਐਂ ਨੂੰ। ਗੱਡੀ ਲੰਘ ਜੂਗੀ ਇੱਦਾਂ? ਚੱਲ ਦੇਖ ਲੈ, ਚੱਲ ਦੇਖ ਹੁਣ ਭਲਾ। ਪਾਪਾ ਨੂੰ ਕਹਿ ਕੱਢਿਓ, ਮੈਂ ਗੇਟ ਖੋਲ੍ਹਦੀ ਆਂ। ਬਾਅਦ ਵਿੱਚ ਫੇਰ ਧੁੱਪੇ ਕਰ ਦੀਂ। ਮਨਪ੍ਰੀਤ, ਧੁੱਪੇ ਕਰ ਦੇ ਕਣਕ, ਗਿੱਲੀ ਸੁੱਕਣੀ ਨਹੀਂ, ਉਹ ਇੱਧਰ ਕਰ ਦੇ। ਆ ਜਾ, ਆ ਜਾ, ਹੱਥ ਨਾ ਮਾਰ। ਪ੍ਰਭ, ਤੂੰ ਗੱਡੀ 'ਚ ਬੈਠ ਜਾ ਕੇ, ਖਿੱਚ ਦੇ। ਦੋਨੋਂ ਕਰ ਨਾ, ਬਸ ਕਣਕ ਸੁੱਕ ਜੂਗੀ, ਮੀਂਹ ਦਾ ਕੀ ਪਤਾ ਹੁੰਦਾ। ਐਂ ਨੂੰ ਕਰ, ਹੋਰ ਖਿੱਚ ਦੇ ਐਂ ਨੂੰ। ਕਾਹਲਾ ਬਹੁਤ ਛੇਤੀ ਪੈਂਦਾ ਤੂੰ।
ਜੱਟਾਂ ਦੀ ਬਾਰਡਰ ਤੇ ਕੰਧ ਕਰ ਦੋ, ਜੱਟ ਕੁੱਟਿਆ ਤੇ ਕੰਧ ਕਰ ਦੋ।
ਚੱਲ ਪ੍ਰਭ ਪਿੱਛੇ।
ਲੁੱਟ ਪੁੱਟ, ਲੁੱਟ ਪੁੱਟ।
ਮਨਪ੍ਰੀਤ ਚੱਲ।
ਪੁੱਟ ਗਿਆ।
ਚੱਲ ਚੱਲ ਮੇਰਾ ਪੁੱਤ, ਬਾਹਰ ਨਹੀਂ ਖੜੇ ਹੋਣ ਡਿਆ, ਬਹੁਤ ਧੁੱਪ। 5-6 ਦਿਨ ਠੰਡ ਸੀਗੀ, ਜਿੱਦਾਂ ਮੌਸਮ ਵਧੀਆ ਸੀ, ਠੰਡਾ ਸੀ ਮੀਂਹ ਪੈਣ ਦੇ ਨਾਲ, ਤੇ ਹੁਣ ਤੇ ਇੱਕੋ ਦਮ ਗਰਮੀ।
ਗਰਮੀ ਹੋ ਰਹੀ ਹੈ।
ਉਹ ਆਖਿਆ ਹੁਣ ਇੱਕੋ ਦਮ ਗਰਮੀ ਤੇ ਸੇਕ। ਆਪਾਂ ਪਹੁੰਚ ਗਏ ਜੀ ਜਲੰਧਰ ਹਵੇਲੀ। ਮੈਂ ਨਹੀਂ ਖਾਣਾ।
ਓਦਾਂ ਦਾ ਕਰਦੇ।
ਨਹੀਂ ਨਹੀਂ, ਤੱਤਾ, ਇਹਨੂੰ ਠੰਡਾ ਹੋ ਲੈਣ ਦੇ, ਫਿਰ ਉੱਤੇ ਬਟਰ ਲਾ ਲੈਣਾ ਪਹਿਲਾਂ।
ਉਹੀ ਟਾਈਮ।
ਪ੍ਰਭ, ਬੈਠ ਜਾ ਇਹਦੇ ਨਾਲ।
ਅੱਛੀ ਨੀ ਲਾ ਲੇਕਰ।
ਘਰ ਤੇ ਕਦੀ ਮੱਖਣ ਖਾਧਾ ਨਹੀਂ ਤੂੰ।
ਇਹ ਸਵਾਦ ਲੱਗਦਾ।
ਰਸ਼ ਵੀ ਬਹੁਤ ਜ਼ਿਆਦਾ ਇੱਥੇ, ਇੰਨਾ ਜ਼ਿਆਦਾ ਰਸ਼। ਸਾਰੇ ਇਹਦੇ ਵਿੱਚ ਹੈਗੇ ਆ, ਦੇਖੋ ਹੁਣ। ਪ੍ਰਭ, ਤੂੰ ਪੀਜ਼ਾ ਵੀ ਖਾਣਾ ਆ?
ਵਿੱਚੋਂ ਦਊਗੀ ਸਲਾਈਸ ਇੱਕ ਮੈਨੂੰ ਹੁਣ?
ਹੈਂ?
ਇੱਕ ਸਲਾਈਸ ਦਊਗੀ? ਦਊਗੀ ਪ੍ਰਭ?
ਪਹਿਲਾਂ ਪੀਜ਼ਾ ਖਾ ਲੈਂਦੀ, ਫਿਰ ਪਰਾਂਠਾ ਖਾ ਲੈਂਦੀ। ਬੱਚਿਆਂ ਨੇ ਪੀਜ਼ਾ ਆਰਡਰ ਕਰਵਾਇਆ ਸੀ ਤੇ ਫਿਰ ਇੱਥੇ ਕਾਫੀ ਸਾਨੂੰ ਟਾਈਮ ਲੱਗ ਗਿਆ ਸੀ ਹਵੇਲੀ। ਆਪਾਂ ਗਾਂਹ ਜਾਣਾ ਸੀਗਾ, ਜ਼ਰੂਰੀ ਕੰਮ, ਉੱਥੇ ਨਹੀਂ ਜਾ ਹੋਇਆ ਕਿਉਂਕਿ ਘਰ ਹੀ ਸਾਨੂੰ ਜਦੋਂ ਘਰੋਂ ਨਿਕਲੇ ਸੀ 2 ਵੱਜ ਗਏ ਸੀ। ਪਰ ਹੁਣ ਕਿਸੇ ਦਿਨ ਟਾਈਮ ਨਾਲ ਜਾਵਾਂਗੇ, ਉਹ ਵੀ ਤੁਹਾਡੇ ਨਾਲ ਵਲੌਗ ਸਾਂਝਾ ਕਰਾਂਗੇ। ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।